ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਪੰਜਾਬੀ ਸਾਹਿਤ ਦਾ ਵਰਿਆਮ ਸਿੰਘ ਸੰਧੂ। ਠੀਕ ਹੈ, ਪੰਜਾਬੀ ਸਾਹਿਤ ਦੇ ਆਪਣੇ ਸਾਰੇ ਚੈਪਟਰ ਜਿਹੜੇ ਨੇ ਕਵਰ ਹੋ ਚੁੱਕੇ ਨੇ। ਅੱਜ ਆਪਾਂ ਪੰਜਾਬੀ ਸਾਹਿਤ ਦਾ ਲਾਸਟ ਚੈਪਟਰ ਕਰਨ ਜਾ ਰਹੇ ਹਾਂ ਜੀ, ਵਰਿਆਮ ਸਿੰਘ ਸੰਧੂ। ਇਸ ਤੋਂ ਪਹਿਲਾਂ ਵਾਲੇ ਸਾਰੇ ਚੈਪਟਰ ਜਿਹੜੇ ਨੇ ਕੰਪਲੀਟ ਨੇ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਜਾ ਕੇ ਪਿਛਲੀਆਂ ਕਲਾਸਿਸ ਜਿਹੜੀਆਂ ਨੇ ਜ਼ਰੂਰ ਅਟੈਂਡ ਕਰਿਓ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹੁਣ ਪੰਜਾਬੀ ਸਾਹਿਤ ਕੰਪਲੀਟ ਕਰਨ ਤੋਂ ਬਾਅਦ ਬਸ ਅੱਜ ਵੀਡੀਓ ਜਿਹੜੀ ਹੈ ਇਸ ਦੀ ਪੰਜਾਬੀ ਸਾਹਿਤ ਦੀ ਲਾਸਟ ਹੈ, ਸਾਰੇ ਚੈਪਟਰ ਆਪਣੇ ਕੰਪਲੀਟ ਹੋ ਚੁੱਕੇ ਨੇ। ਇਸ ਤੋਂ ਬਾਅਦ ਫਿਰ ਆਪਾਂ Punjabi grammar ਦਾ ਪਾਰਟ ਬਾਈ ਪਾਰਟ ਜਿਹੜੀ ਹੈ ਵੀਡੀਓਜ਼ ਲੈ ਕੇ ਹਾਜ਼ਰ ਹੋਵਾਂਗੇ। ਕਲੀਅਰ ਹੈ? ਤਾਂ ਆਓ ਪੜ੍ਹਦੇ ਹਾਂ ਜੀ ਵਰਿਆਮ ਸਿੰਘ ਸੰਧੂ ਬਾਰੇ। ਵਰਿਆਮ ਸੰਧੂ ਦਾ ਜਨਮ ਜਿਹੜਾ ਹੈ 10 ਸਤੰਬਰ 1945 ਈਸਵੀ ਨੂੰ ਹੋਇਆ ਸੀਗਾ। ਤਰੀਕ ਜਿਹੜੀ ਹੈ ਜ਼ਰੂਰ ਯਾਦ ਰੱਖਿਓ, ਕਾਪੀ ਤੇ ਨੋਟ ਕਰ ਲਓ। 10 ਸਤੰਬਰ 1945 ਈਸਵੀ ਨੂੰ ਵਰਿਆਮ ਸਿੰਘ ਸੰਧੂ ਦਾ ਜਿਹੜਾ ਜਨਮ ਹੋਇਆ ਸੀਗਾ। ਇਹਨਾਂ ਦੀ ਮਾਤਾ ਜੀ ਦਾ ਨਾਮ ਹੈਗਾ ਸੀ ਜੀ ਸ਼੍ਰੀਮਤੀ ਜੋਗਿੰਦਰ ਕੌਰ ਅਤੇ ਪਿਤਾ ਜੀ ਦਾ ਨਾਮ ਹੈਗਾ ਸੀ ਜੀ ਦੀਦਾਰ ਸਿੰਘ। ਠੀਕ ਹੈ, ਪਿੰਡ ਚਵਿੰਡਾ ਕਲਾਂ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਆ, ਉੱਥੇ ਇਹਨਾਂ ਦਾ ਜਨਮ ਹੋਇਆ ਜੀ ਵਰਿਆਮ ਸਿੰਘ ਸੰਧੂ ਦਾ। ਉਹ ਐਮਫਿਲ ਪੰਜਾਬੀ ਹਨ। ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿੱਚ ਪੰਜਾਬੀ ਦੇ ਲੈਕਚਰਰ ਲੱਗੇ ਰਹੇ ਅਤੇ ਉੱਥੋਂ ਹੀ ਜਿਹੜੇ ਨੇ ਇਹ ਰਿਟਾਇਰ ਹੋਏ ਸੀਗੇ। ਕਲੀਅਰ ਹੈ? ਸੰਧੂ ਪੰਜਾਬੀ ਦੇ ਸਿਰਮੌਰ ਕਹਾਣੀਕਾਰਾਂ ਵਿੱਚੋਂ ਹਨ। ਉਹਨਾਂ ਨੇ ਪੰਜਾਬੀ ਕਹਾਣੀ ਦੇ ਮੁਹਾਂਦਰੇ ਨੂੰ ਬਦਲ ਕੇ ਰੱਖ ਦਿੱਤਾ। ਦੇਖੋ, ਕੁਐਸਚਨ ਇਹ ਵੀ ਆ ਸਕਦਾ ਹੈ ਕਿ ਵਰਿਆਮ ਸਿੰਘ ਸੰਧੂ ਨੂੰ ਕਿਸ ਤਰੀਕੇ ਨਾਲ ਜਾਣਿਆ ਜਾਂਦਾ ਹੈ ਜਾਂ ਕਿਸ ਅਕੋਰਡਿੰਗ ਆਪਾਂ ਜਿਹੜੀ ਹੈ ਇਹਨਾਂ ਦੀ ਰਚਨਾਵਾਂ ਨੂੰ ਦੇਖਦੇ ਹਾਂ। ਤਾਂ ਇਹ ਕਹਾਣੀਕਾਰ ਨੇ ਜੀ, ਲੇਖਕ ਤੇ ਕਹਾਣੀਕਾਰ ਦੋਨੋਂ ਜਿਹੜੇ ਆ ਇਹਨਾਂ ਨੂੰ ਜਿਹੜਾ ਕਿਹਾ ਜਾਂਦਾ ਹੈ। ਠੀਕ ਹੈ, ਇੰਨਾ ਕੁ ਤੁਸੀਂ ਯਾਦ ਰੱਖਿਓ। ਉਸ ਤੋਂ ਬਾਅਦ ਆ ਉਹਨਾਂ ਨੇ ਪੰਜਾਬੀ ਕਹਾਣੀ ਦੇ ਮੁਹਾਂਦਰੇ ਨੂੰ ਬਦਲ ਕੇ ਰੱਖ ਦਿੱਤਾ। ਇਹਨਾਂ ਨੇ ਆਪਣੀਆਂ ਕਹਾਣੀਆਂ ਵਿੱਚ ਜਿਹੜਾ ਅਜੋਕੇ ਪੇਂਡੂ ਸਮਾਜ ਦੀ ਛੋਟੀ ਕਿਸਾਨੀ ਹੈ, ਕਿਰਤੀ ਹੈ, ਇਹਨਾਂ ਚੀਜ਼ਾਂ ਬਾਰੇ ਜਿਹੜਾ ਦੱਸਿਆ ਹੋਇਆ ਹੈ। ਇਹਨਾਂ ਦੀ ਕਹਾਣੀ ਦੇ ਚਾਰ ਸੰਗ੍ਰਹਿ, ਲੋਹੇ ਦੇ ਹੱਥ, ਵੈਰੀ ਵੈਰੀ ਇੰਪੋਰਟੈਂਟ ਹੈ, ਇਹਨੂੰ ਯਾਦ ਰੱਖਿਓ ਜੀ। ਇਹ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਉਹਨਾਂ ਨੂੰ ਨੋਟ ਕਰ ਲਓ ਕਾਪੀ ਤੇ। ਲੋਹੇ ਦੇ ਹੱਥ, ਅੰਗ ਸੰਗ, ਭੱਜੀਆਂ ਬਾਹਾਂ ਤੇ ਚੌਥੀ ਕੂਟ, ਇਹ ਜਿਹੜੀਆਂ ਨੇ ਛਪ ਚੁੱਕੇ ਨੇ, ਕਹਾਣੀ ਸੰਗ੍ਰਹਿ ਨੇ ਇਹ ਚਾਰ। ਠੀਕ ਹੈ, ਕੁਐਸਚਨ ਆ ਸਕਦਾ ਹੈ ਕਿ ਲੋਹੇ ਦੇ ਹੱਥ ਕਹਾਣੀ ਕਿਸ ਦੀ ਲਿਖੀ ਹੋਈ ਹੈ ਜਾਂ ਲੋਹੇ ਦੇ ਹੱਥ ਕਹਾਣੀ ਸੰਗ੍ਰਹਿ ਕਿਸ ਦੀ ਰਚਨਾ ਹੈ, ਤਾਂ ਇਹ ਹੈਗਾ ਜੀ ਵਰਿਆਮ ਸਿੰਘ ਸੰਧੂ ਦਾ। ਠੀਕ ਹੈ, ਅੰਗ ਸੰਗ, ਭੱਜੀਆਂ ਬਾਹੀਂ, ਚੌਥੀ ਕੂਟ, ਲੋਹੇ ਦੇ ਹੱਥ, ਇਹ ਚਾਰੋਂ ਜਿਹੜੇ ਕਹਾਣੀ ਸੰਗ੍ਰਹਿ ਨੇ ਇਹ ਹੈਗੇ ਨੇ ਜੀ ਵਰਿਆਮ ਸਿੰਘ ਸੰਧੂ ਦੇ। ਚੌਥੀ ਕੂਟ ਜਿਹੜੀ ਇਹਨਾਂ ਦੀ ਰਚਨਾ ਹੈ, ਕਹਾਣੀ ਸੰਗ੍ਰਹਿ, ਉਹਨੂੰ ਸਾਹਿਤ ਅਕਾਦਮੀ ਦਿੱਲੀ ਪੁਰਸਕਾਰ ਪ੍ਰਾਪਤ ਹੋਇਆ ਹੋਇਆ ਹੈ। ਵਰਿਆਮ ਸਿੰਘ ਸੰਧੂ ਨੇ ਸਫ਼ਰਨਾਮੇ ਵੀ ਲਿਖੇ ਨੇ, ਇੱਕ ਜੀਵਨੀ ਵੀ ਹੈ ਇਹਨਾਂ ਦੀ ਅਤੇ ਤਿੰਨ ਆਲੋਚਨਾ ਦੀਆਂ ਪੁਸਤਕਾਂ ਵੀ ਲਿਖੀਆਂ ਹਨ। ਲੰਮੀ ਕਹਾਣੀ ਨੇ ਸੰਧੂ ਨੂੰ ਬੇਹੱਦ ਪ੍ਰਸਿੱਧੀ ਅਤੇ ਪ੍ਰਵਾਨਗੀ ਹਾਸਲ ਕਰਵਾਈ। ਕਲੀਅਰ ਹੈ? ਤਾਂ ਇਹ ਕੁਛ ਬੇਸਿਕ ਇਨਫੋਰਮੇਸ਼ਨ ਇਹਨੂੰ ਤੁਸੀਂ ਨੋਟ ਕਰ ਲਓ ਕਾਪੀ ਤੇ। PSEB ਦੀ ਜਿਹੜੀ ਬੁੱਕ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, ਉਹਦੇ ਵਿੱਚ ਜਿਹੜੀ ਕਹਾਣੀ ਦਿੱਤੀ ਗਈ ਹੈ ਉਹ ਹੈਗੀ ਜੀ ਅੰਗ ਸੰਗ, ਜਿਹੜੀ ਕਿ ਵਰਿਆਮ ਸਿੰਘ ਸੰਧੂ ਦੇ ਦੁਆਰਾ ਲਿਖੀ ਹੋਈ ਹੈ। ਤਾਂ ਕੁਐਸਚਨ ਆ ਸਕਦਾ ਅੰਗ ਸੰਗ ਜਿਹੜੀ ਕਹਾਣੀ ਹੈ ਉਹ ਕਿਸ ਦੇ ਦੁਆਰਾ ਹੈ, ਤਾਂ ਇਹ ਹੈਗੀ ਜੀ ਇਹਨਾਂ ਦੀ ਤਸਵੀਰ ਵਰਿਆਮ ਸਿੰਘ ਸੰਧੂ ਦੀ, ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ, ਇੱਕ ਲੇਖਕ ਅਤੇ ਇੱਕ ਕਹਾਣੀਕਾਰ ਦੇ ਤੌਰ ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ।
ਇਹਨਾਂ ਦੀਆਂ ਰਚਨਾਵਾਂ ਹਿੰਦੀ, ਬੰਗਾਲੀ, ਉਰਦੂ ਅਤੇ ਅੰਗਰੇਜ਼ੀ ਦੇ ਵਿੱਚ ਵੀ ਜਿਹੜੀਆਂ ਨੇ ਅਨੁਵਾਦ ਹੋ ਚੁੱਕੀਆਂ ਨੇ, ਠੀਕ ਹੈ। ਇਹਨਾਂ ਦੀਆਂ ਦੋ ਕਹਾਣੀਆਂ ਨੇ, ਇੱਕ ਚੌਥੀ ਕੂਟ ਹੈ ਅਤੇ ਇੱਕ ਮੈਂ ਹੁਣ ਠੀਕ ਠਾਕ ਹਾਂ। ਇਹਨਾਂ ਦੇ ਆਧਾਰ 'ਤੇ ਜਿਹੜੀ ਇੱਕ ਫਿਲਮ ਬਣੀ ਹੈ ਜਿਸ ਦਾ ਨਾਮ ਹੈ ਚੌਥੀ ਕੂਟ, ਠੀਕ ਹੈ। ਇਹਨੂੰ ਡਾਇਰੈਕਟਰ ਜਿਹੜੇ ਇਸ ਦੇ ਨੇ ਗੁਰਵਿੰਦਰ ਸਿੰਘ ਨੇ, ਉਹਨਾਂ ਨੇ ਜਿਹੜਾ ਇਸ ਨੂੰ ਨਿਰਦੇਸ਼ਿਤ ਕੀਤਾ ਹੈ। ਇਹ ਫਿਲਮ ਮਈ 2015 ਨੂੰ ਫਰਾਂਸ ਵਿੱਚ ਜਿਹੜੀ ਹੈ ਕਾਨ ਵਿਖੇ ਹੋਣ ਵਾਲੇ ਕੌਮਾਂਤਰੀ ਫਿਲਮ ਉਤਸਵ ਲਈ ਦੇ ਜਿਹੜੀ ਚੁਣੀ ਗਈ ਇਹ ਪੰਜਾਬੀ ਫਿਲਮ ਸੀਗੀ। ਤਾਂ ਇਹ ਜਿਹੜਾ ਜ਼ਰੂਰ ਤੁਸੀਂ ਨੋਟ ਕਰ ਲਿਓ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਕਹਾਣੀ ਲਿਖੀ ਸੀ ਜਮਰੋਦ, ਠੀਕ ਹੈ। ਉਸ ਕਹਾਣੀ 'ਤੇ ਵੀ ਜਿਹੜੀ ਹੈ ਇੱਕ ਫਿਲਮ ਬਣੀ ਹੋਈ ਹੈ। ਪੰਜਾਬੀ ਕਹਾਣੀ ਦੇ ਇਤਿਹਾਸ ਵਿੱਚ ਵਰਿਆਮ ਸੰਧੂ ਦਾ ਨਾਮ ਇਸ ਕਰਕੇ ਅਹਿਮ ਮੰਨਿਆ ਜਾਂਦਾ ਹੈ ਕਿਉਂਕਿ ਇਹਨਾਂ ਨੇ ਪੰਜਾਬੀ ਵਿੱਚ ਲੰਮੀ ਕਹਾਣੀ ਲਿਖਣ ਦੀ ਪਿਰਤ ਪਾਈ ਹੈ। ਯਾਨੀ ਇਹਨਾਂ ਨੂੰ ਲੰਮੀ ਕਹਾਣੀ ਲਿਖਣ ਕਰਕੇ ਜਿਹੜਾ ਜਾਣਿਆ ਜਾਂਦਾ ਹੈ। ਕੁਐਸਚਨ ਆ ਸਕਦਾ ਕਿ ਲੰਮੀ ਕਹਾਣੀ ਦੇ ਲਈ ਕੌਣ ਪ੍ਰਸਿੱਧ ਨੇ, ਕੌਣ ਫੇਮਸ ਨੇ, ਤਾਂ ਉਹ ਹੈਗੇ ਨੇ ਜੀ ਵਰਿਆਮ ਸਿੰਘ ਸੰਧੂ। ਕਲੀਅਰ ਹੈ ਜੀ? ਤਾਂ ਇਹ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਮੁੱਢਲੇ ਜੀਵਨ ਦੀ ਗੱਲ ਕਰੀਏ ਤਾਂ ਮਾਤਾ ਪਿਤਾ ਬਾਰੇ ਆਪਾਂ ਪੜ੍ਹ ਚੁੱਕੇ ਹਾਂ ਜੀ। ਇਹਨਾਂ ਦੀ ਸ਼ਾਦੀ ਜਿਹੜੀ ਹੈ ਰਾਜਵੰਤ ਕੌਰ ਨਾਲ ਹੋਈ ਸੀਗੀ। ਉਸ ਤੋਂ ਬਾਅਦ ਸੰਧੂ ਨੇ ਨੌਕਰੀ ਦੇ ਨਾਲ ਨਾਲ MA, MPhil ਦੀ ਡਿਗਰੀ ਕੀਤੀ, ਠੀਕ ਹੈ। ਲੈਕਚਰਰ ਲੱਗੇ ਰਹੇ, ਫਿਰ PhD ਦੀ ਡਿਗਰੀ ਵੀ ਲਈ। ਪੰਜਾਬ ਦੀ ਛੋਟੀ ਕਿਰਸਾਨੀ ਦਾ ਉਹ ਸਮਰੱਥ ਕਥਾਕਾਰ ਹੈ। ਪਿਛਲੇ ਸਾਲਾਂ ਵਿੱਚ ਇਹਨਾਂ ਨੇ ਗਦਰ ਪਾਰਟੀ ਦੇ ਇਤਿਹਾਸ ਬਾਰੇ ਖੋਜ ਕਰਕੇ ਵੀ ਕਈ ਪੁਸਤਕਾਂ ਲਿਖੀਆਂ ਨੇ, ਠੀਕ ਹੈ। ਤਾਂ ਉਸ ਤੋਂ ਬਾਅਦ ਅੱਗੇ ਹੈਗਾ ਕੁਲਵੰਤ ਸਿੰਘ ਵਿਰਕ ਇਹਨਾਂ ਬਾਰੇ ਕਹਿੰਦਾ ਹੈ ਕਿ ਵਿਰਕ ਤੇ ਸੰਧੂ ਗੁਆਂਢੀ ਕੌਮਾਂ ਹਨ। ਇਹ ਜਿਹੜੀ ਹੈ ਵਿਚਾਰਧਾਰਾ ਕਿਹਨਾਂ ਦੀ ਹੈ? ਕੁਲਵੰਤ ਸਿੰਘ ਵਿਰਕ ਦੀ ਹੈ। ਇਹਨੂੰ ਵੀ ਤੁਸੀਂ ਜਿਹੜਾ ਪੜ੍ਹ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜੇ ਰਚਨਾਵਾਂ ਦੀ ਗੱਲ ਕਰੀਏ ਤਾਂ ਕਹਾਣੀ ਸੰਗ੍ਰਹਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਲੋਹੇ ਦੇ ਹੱਥ ਵਰਿਆਮ ਸਿੰਘ ਸੰਧੂ ਦੀ ਰਚਨਾ ਹੈ। ਅੰਗ ਸੰਗ, ਭੱਜੀਆਂ ਬਾਹੀਂ, ਚੌਥੀ ਕੂਟ, ਤਿਲ ਫੁੱਲ, ਜਮਰੋਦ। ਇਹ ਜ਼ਰੂਰ ਯਾਦ ਕਰ ਲਓ। ਕੁਐਸਚਨ ਦੋ ਤਰੀਕੇ ਨਾਲ ਪੁੱਛਿਆ ਜਾ ਸਕਦਾ। ਇੱਕ ਤਾਂ ਰਚਨਾ ਦੇ ਕੇ ਤਿਲ ਫੁੱਲ ਕਿਹਨਾਂ ਦੀ ਰਚਨਾ ਹੈ, Option first Kulwant Singh Virk, second Waryam Singh Sandhu, Surjit Patar, ਇੱਦਾਂ ਦੇ ਚਾਰ ਆਪਸ਼ਨ ਆ ਜਾਣਗੇ, ਸਹੀ ਆਨਸਰ ਚੂਜ਼ ਕਰਨਾ ਹੈ। ਤਾਂ ਇੱਕ ਤਾਂ ਇਸ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਜਾਂ ਫਿਰ ਇੱਥੇ ਉੱਪਰ ਰਾਈਟਰ ਦਾ ਨਾਮ ਦੇ ਕੇ ਪੁੱਛਿਆ ਜਾ ਸਕਦਾ ਕਿ ਇਹਨਾਂ ਵਿੱਚ ਮੰਨ ਲਓ ਵਰਿਆਮ ਸਿੰਘ ਸੰਧੂ ਦੀ ਇਹਨਾਂ ਵਿੱਚੋਂ ਕਿਹੜੀ ਰਚਨਾ ਹੈ। ਪਹਿਲੇ 'ਤੇ ਆ ਗਈ ਲੋਹੇ ਦੇ ਹੱਥ, ਦੂਜੇ 'ਤੇ ਆ ਗਈ ਸਾਂਝ ਕਹਾਣੀ, ਤੀਜੇ 'ਤੇ ਕੋਈ ਹੋਰ, ਚੌਥੇ 'ਤੇ ਕੋਈ ਹੋਰ। ਤਾਂ ਜੇ ਤੁਸੀਂ ਯਾਦ ਕੀਤਾ ਹੋਊਗਾ ਤਾਂ ਹੀ ਤੁਹਾਨੂੰ ਪਤਾ ਹੋਏਗਾ, ਠੀਕ ਹੈ। ਤਾਂ ਇਹ ਕਹਾਣੀ ਸੰਗ੍ਰਹਿ ਜ਼ਰੂਰ ਯਾਦ ਕਰ ਲਿਓ ਜੀ, ਲੋਹੇ ਦੇ ਹੱਥ, ਅੰਗ ਸੰਗ, ਭੱਜੀਆਂ ਬਾਹੀਂ, ਚੌਥੀ ਕੂਟ, ਤਿਲ ਫੁੱਲ, ਜਮਰੂਦ, ਠੀਕ ਹੈ। ਦੋਵਾਂ 'ਤੇ ਫਿਲਮ ਬਣੀ ਹੋਈ ਹੈ ਜੀ, ਚੌਥੀ ਕੂਟ ਤੇ ਜਮਰੂਦ 'ਤੇ, ਇਹ ਯਾਦ ਰੱਖਿਓ। ਇਹਨਾਂ ਦੀ ਸਵੈ ਜੀਵਨੀ ਹੈ ਜੀ, ਠੀਕ ਹੈ। ਸਵੈ ਜੀਵਨੀ ਦਾ ਨਾਮ ਹੈ ਗੁਫਾ ਵਿਚਲੀ ਉਡਾਣ। ਕਿਸ ਦੀ ਹੈ ਜੀ? ਵਰਿਆਮ ਸਿੰਘ ਸੰਧੂ ਦੀ, ਇਹ ਯਾਦ ਰੱਖਿਓ, ਠੀਕ ਹੈ। ਜਿਵੇਂ ਪ੍ਰਿੰਸੀਪਲ ਤੇਜਾ ਸਿੰਘ ਦੀ ਸੀਗੀ ਆਰਸੀ, ਹੈ ਨਾ, ਅਤੇ ਉਸ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਦੀ ਸੀਗੀ ਜ਼ਿੰਦਗੀ ਦੇ ਰਾਹਾਂ 'ਤੇ। ਤਾਂ ਇਹ ਹੈਗੀ ਹੈ ਜੀ ਵਰਿਆਮ ਸਿੰਘ ਸੰਧੂ ਦੀ ਸਵੈ ਜੀਵਨੀ ਆਟੋਬਾਇਓਗ੍ਰਾਫੀ ਗੁਫਾ ਵਿਚਲੀ ਉਡਾਣ। ਸਫ਼ਰਨਾਮਾ ਇਹਨਾਂ ਨੇ ਲਿਖਿਆ ਜੀ। ਸਫ਼ਰਨਾਮਾ ਹੁੰਦਾ ਵੀ ਜਦੋਂ ਆਪਾਂ ਕਿਤੇ ਘੁੰਮਦੇ ਹਾਂ ਉਹਦੇ ਬਾਰੇ ਲਿਖਦੇ ਹਾਂ, ਹੈ ਨਾ, ਖੁੱਲ੍ਹ ਕੇ। ਤਾਂ ਪਰਦੇਸੀ ਪੰਜਾਬ ਜਿਹੜਾ ਇਹਨਾਂ ਦੀ ਰਚਨਾ ਹੈ, ਜਾਂ ਕੁਐਸਚਨ ਆ ਸਕਦਾ ਕਿ ਪਰਦੇਸੀ ਪੰਜਾਬ ਜਿਹੜੀ ਸਫ਼ਰਨਾਮਾ ਹੈ ਕਿਸ ਦੀ ਰਚਨਾ ਹੈ, ਤਾਂ ਵਰਿਆਮ ਸਿੰਘ ਸੰਧੂ ਦਾ ਹੈ, ਠੀਕ ਹੈ।
ਇਹ ਇੰਪੋਰਟੈਂਟ ਹੈ। ਵਗਦੀ ਏ ਰਾਵੀ ਜਿਹੜਾ ਕਿ ਪਾਕਿਸਤਾਨ ਦਾ ਸਫ਼ਰਨਾਮਾ ਹੈ, ਇਹ ਵੀ ਵਰਿਆਮ ਸਿੰਘ ਸੰਧੂ ਦੀ ਹੀ ਰਚਨਾ ਹੈ। ਤਾਂ ਇਹਨਾਂ ਦੋਹਾਂ ਨੂੰ ਤੁਸੀਂ ਜ਼ਰੂਰ ਨੋਟ ਕਰ ਲਿਓ, ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇੱਕ ਗੱਲ ਹੋਰ ਹੈ, ਕੁਐਸਚਨ ਦੇਖੋ ਇਸ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ, ਜਿਵੇਂ ਦੇਖੋ ਇੱਥੇ ਇਹ ਲਿਖਿਆ ਗਿਆ ਹੈ, ਚੌਥੀ ਕੂਟ ਕਿਹੜੀ ਵਿਧਾ ਹੈ, ਕਵਿਤਾ ਹੈ, ਕਹਾਣੀ ਹੈ, ਕੀ ਹੈ, ਕੀ ਨਹੀਂ ਹੈ। ਤਾਂ ਇਸ ਤਰੀਕੇ ਨਾਲ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ, ਤਾਂ ਇਹਨੂੰ ਯਾਦ ਰੱਖਿਓ। ਜਿਵੇਂ ਦੇਖੋ ਰਚਨਾ ਤਾਂ ਪਤਾ ਹੈ ਵਿੱਚ ਵਰਿਆਮ ਸਿੰਘ ਸੰਧੂ ਦੀ ਹੈ, ਆਪਸ਼ਨ ਆ ਸਕਦਾ ਕਿ ਗੁਫਾ ਵਿਚਲੀ ਉਡਾਣ ਕੀ ਹੈ, ਸਵੈ ਜੀਵਨੀ ਹੈ, ਕਹਾਣੀ ਹੈ, ਕਵਿਤਾ ਹੈ ਜਾਂ ਫਿਰ ਨਿਬੰਧ ਹੈ। ਤਾਂ ਇਹ ਵੀ ਤੁਸੀਂ ਜਿਹੜਾ ਯਾਦ ਰੱਖਣਾ ਵੀ ਕਿਹੜੀ ਚੀਜ਼ ਕਿਸ ਰੂਪ ਦੇ ਵਿੱਚ ਜਿਹੜੀ ਆ ਉਹ ਪੇਸ਼ਕਸ਼ ਉਹਦੀ ਹੋਈ ਹੋਈ ਹੈ। ਕਲੀਅਰ ਹੈ? ਤਾਂ ਵਗਦੀ ਏ ਰਾਵੀ ਕੀ ਹੈ ਜੀ? ਸਫ਼ਰਨਾਮਾ ਹੈ। ਪਰਦੇਸੀ ਪੰਜਾਬ ਵੀ ਇੱਕ ਸਫ਼ਰਨਾਮਾ ਹੈ ਜਿਹੜਾ ਕਿ ਵਰਿਆਮ ਸਿੰਘ ਸੰਧੂ ਦੇ ਦੁਆਰਾ ਲਿਖਿਆ ਗਿਆ ਸੀ। ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕੁਛ ਆਲੋਚਨਾ ਕਰੀ ਹੈ, ਜਿਵੇਂ ਦੇਖੋ ਵਾਰਤਕ ਵੀ ਇਹਨਾਂ ਨੇ ਲਿਖਿਆ ਹੈ ਕਾਫੀ ਜ਼ਿਆਦਾ। ਠੀਕ ਹੈ। ਗਦਰ ਲਹਿਰ ਦਾ ਚੌਮੁਖੀਆ ਚਿਰਾਗ ਕਰਤਾਰ ਸਿੰਘ ਸਰਾਭਾ 'ਤੇ ਇਹਨਾਂ ਨੇ ਲਿਖਿਆ ਹੋਇਆ ਹੈ। ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਇਹਨਾਂ ਦੀ ਪੁਸਤਕਾਂ ਨੇ ਜਿਹੜੀ ਕਿ ਸੰਪਾਦਿਤ ਹੋ ਚੁੱਕੀਆਂ ਨੇ, ਕਰਵਟ ਹੋ ਚੁੱਕੀ ਹੈ, ਕਥਾ ਧਾਰਾ, ਚੋਣਵੀਆਂ ਕਹਾਣੀਆਂ ਦੇ ਵਿੱਚ ਜੱਟ ਦੀ ਜੂਨ ਹੈ, ਆਪਣਾ ਆਪਣਾ ਹਿੱਸਾ ਹੈ ਨਾ, ਜਿਸ ਦੇ ਵਿੱਚ ਇਹਨਾਂ ਨੇ ਆਪਣੀਆਂ 15 ਕਹਾਣੀਆਂ ਦਾ ਜਿਹੜਾ ਵੇਰਵਾ ਉਹ ਦੱਸਿਆ ਸੀਗਾ। ਅਤੇ ਉਸ ਤੋਂ ਬਾਅਦ ਅੱਗੇ ਦੇਖ ਸਕਦੇ ਹੋ ਜੀ ਦਾਇਰਾ, ਕਥਾ ਰੰਗ, ਇਹ ਵੀ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ, ਆਤਮ ਅਨਾਤਮ। ਠੀਕ ਹੈ। 20ਵੀਂ ਸਦੀ ਦੀ ਪੰਜਾਬੀ ਵਾਰਤਕ ਜਿਹੜੀ ਹੈ ਉਹ ਵੀ ਇਹਨਾਂ ਦੀ ਹੀ ਰਚਨਾ ਹੈ। ਪੰਜਾਬੀ ਵਾਰਤਕ ਦਾ ਉੱਚਾ ਬੁਰਜ ਸਰਵਣ ਸਿੰਘ ਦਾ, ਇਹ ਵੀ ਇਹਨਾਂ ਦੀ ਹੀ ਰਚਨਾ ਹੈ। ਜੇ ਇਨਾਮ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਬਹੁਤ ਸਾਰੇ ਇਨਾਮ ਪ੍ਰਾਪਤ ਹੋਏ ਨੇ, ਲੇਕਿਨ ਤੁਸੀਂ ਮੇਨ ਮੇਨ ਯਾਦ ਕਰਨੇ ਨੇ, ਜਿਵੇਂ ਭਾਈ ਵੀਰ ਸਿੰਘ ਇਨਾਮ ਇਹਨਾਂ ਨੂੰ 1980 ਦੇ ਵਿੱਚ ਮਿਲਿਆ ਸੀ, ਪੰਜਾਬ ਸਾਹਿਤ ਅਕਾਦਮੀ ਇਨਾਮ ਇਹਨਾਂ ਨੂੰ 1981 ਦੇ ਵਿੱਚ, ਕੁਲਵੰਤ ਸਿੰਘ ਵਿਰਕ 1988 ਦੇ ਵਿੱਚ। ਠੀਕ ਹੈ। ਉਸ ਤੋਂ ਬਾਅਦ ਹੈਗਾ ਆਪਣੇ ਕੋਲ ਅੱਗੇ ਆਪਣੇ ਕੋਲ ਹੈਗਾ, ਇੱਥੇ ਚੱਲੀਏ ਆਪਾਂ, ਆ ਦੇਖੋ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ 2000 ਦੇ ਵਿੱਚ ਮਿਲਿਆ ਸੀ। ਕਿਹੜੇ ਕਹਾਣੀ ਸੰਗ੍ਰਹਿ ਕਰਕੇ ਮਿਲਿਆ ਸੀ ਜੀ? ਚੌਥੀ ਕੂਟ ਕਹਾਣੀ ਸੰਗ੍ਰਹਿ ਕਰਕੇ ਮਿਲਿਆ ਸੀ। ਠੀਕ ਹੈ। ਪੰਜਾਬ ਰਤਨ ਪੁਰਸਕਾਰ 2002 ਦੇ ਵਿੱਚ। ਠੀਕ ਹੈ। ਤਾਂ ਇਹ ਬਹੁਤ ਸਾਰੇ ਇਹਨਾਂ ਨੂੰ ਇਨਾਮ ਪ੍ਰਾਪਤ ਹੋਏ ਸੀ, ਲੇਕਿਨ ਤੁਸੀਂ ਸਿਰਫ ਮੇਨ ਮੇਨ ਯਾਦ ਕਰਨੇ ਆ, ਸਾਰੇ ਯਾਦ ਕਰਨ ਦੀ ਲੋੜ ਨਹੀਂ ਹੈਗੀ ਫਾਲਤੂ। ਠੀਕ ਹੈ। ਊਂ ਤੁਸੀਂ ਨੋਟ ਕਰਨੇ ਆ ਕਰ ਲਿਓ, ਪਰ ਜਿਹੜੇ ਮੈਂ ਤੁਹਾਨੂੰ ਇੰਪੋਰਟੈਂਟ ਇੰਪੋਰਟੈਂਟ ਬੋਲੇ ਨੇ ਉਹ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ। ਠੀਕ ਹੈ। 3 ਤੋਂ 4 ਤਾਂ ਇਹਨਾਂ ਦੇ ਇਨਾਮ ਸੀਗੇ ਜਿਨ੍ਹਾਂ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੇ ਕੁਝ ਫੇਮਸ ਕਹਾਣੀਆਂ ਨੇ ਜੀ, ਜਿਵੇਂ ਦਲਦਲ ਕਹਾਣੀ ਕਿਸ ਦੀ ਲਿਖੀ ਹੋਈ ਆ? ਵਰਿਆਮ ਸਿੰਘ ਸੰਧੂ ਦੀ। ਆਪਣਾ ਆਪਣਾ ਹਿੱਸਾ, ਅੰਗ ਸੰਗ, ਕਾਹਲ, ਕਾਹਲ ਕੋ ਜਿਹੜੀ ਕਹਾਣੀ ਆ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਵੀ ਨੋਟ ਕਰ ਲਓ। ਕਾਹਲ, ਕਾਲੀ ਧੁੱਪ, ਰਿਮਝਿਮ ਪਰਬਤ, ਲੋਟੇ ਵਾਲਾ ਚਾਚਾ, ਆਪਣੀ ਮਾਂ, ਇਹ ਸਾਰੀਆਂ ਕਹਾਣੀਆਂ ਜਿਹੜੀਆਂ ਨੇ ਵਰਿਆਮ ਸਿੰਘ ਸੰਧੂ ਦੀਆਂ ਲਿਖੀਆਂ ਹੋਈਆਂ ਨੇ। 9 12 10, ਕੁਲਵੰਤ ਕੌਰ ਜਿਉਂਦੀ ਹੈ, ਧੂੜ ਵਿਚਲੇ ਕਣ, ਇੱਕ ਰਾਤ ਦੀ ਵਿੱਥ 'ਤੇ ਖਲੋਤੀ ਰਹਿ ਗਈ ਮੌਤ, ਇਹ ਵੀ ਵਰਿਆਮ ਸਿੰਘ ਦੀ ਰਚਨਾ ਹੈ। ਠੀਕ ਹੈ। ਕੁੜੱਕੀ ਵਿੱਚ ਫਸੀ ਜਾਨ, ਅਸੀਂ ਕੀ ਬਣ ਗਏ, ਅੱਖਾਂ ਵਿੱਚ ਮਰ ਗਈ ਖੁਸ਼ੀ, ਜਮਰੋਦ, ਸੁਨਹਿਰੀ ਕਿਨਾਰੀ ਵਾਲਾ ਬੱਦਲ ਜਾਂ ਫਿਰ ਮੇਰੀ ਮੈਂ। ਤਾਂ ਇਹ ਸਾਰੀਆਂ ਰਚਨਾਵਾਂ ਕਿਹਦੀਆਂ ਨੇ? ਤਾਂ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਵਰਿਆਮ ਸਿੰਘ ਸੰਧੂ ਦੀਆਂ ਨੇ। ਕੁਐਸਚਨ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ, ਜਿਵੇਂ ਪੁੱਛਿਆ ਜਾ ਸਕਦਾ ਕਿ 9 12 10 ਕਿਸ ਦੀ ਰਚਨਾ ਹੈ, ਤਾਂ ਇਹ ਵੀ ਵਰਿਆਮ ਸਿੰਘ ਸੰਧੂ ਦੀ ਰਚਨਾ ਹੈ। ਠੀਕ ਹੈ। ਕੁਲਵੰਤ ਕੌਰ ਜਿਉਂਦੀ ਹੈ, ਇਹ ਵੀ ਵਰਿਆਮ ਸਿੰਘ ਸੰਧੂ ਦੀ ਰਚਨਾ ਹੈ। ਤਾਂ ਇਹ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਇਹਨਾਂ ਦੇ ਵਿੱਚੋਂ ਕੁਐਸਚਨ ਆ ਸਕਦਾ ਹੈ।
ਇਸ ਤੋਂ ਬਿਨਾਂ ਕੁਛ ਹੋਰ ਇੰਪੋਰਟੈਂਟ ਨੇ ਜੀ, ਜਿਵੇਂ ਚੌਥੀ ਕੂਟ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ, ਠੀਕ ਹੈ। ਸ਼ਬਦਾਂ ਦੀ ਤਾਕਤ ਹੋ ਗਿਆ, ਸੁਨਹਿਰੀ ਕਿਨਾਰੀ ਵਾਲਾ ਬੱਦਲ, ਤਾਂ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਵਰਿਆਮ ਸਿੰਘ ਸੰਧੂ ਦੀਆਂ ਲਿਖੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਕਾਪੀ 'ਤੇ ਨੋਟ ਕਰ ਲਿਓ, ਠੀਕ ਹੈ। ਇਸ ਤੋਂ ਬਾਹਰ ਕੁਐਸਚਨ ਨਹੀਂ ਆਉਣ ਵਾਲਾ ਹੈਗਾ। ਫਿਲਹਾਲ ਪੰਜਾਬ ਸਕੂਲ ਦੀ ਜਿਹੜੀ ਬੋਰਡ ਦੀ ਬੁੱਕ ਹੈ, ਉਹਦੇ ਵਿੱਚ ਸਿਰਫ ਇਹਨਾਂ ਦੀ ਇੱਕੋ ਕਹਾਣੀ ਦਿੱਤੀ ਹੋਈ ਹੈ, ਜਿਹੜੀ ਕਿ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦਿਖਾਤੀ ਸੀ, ਅੰਗ ਸੰਗ। ਅਤੇ ਇਹ ਵਾਲੀ ਜਿਹੜੀ ਇਨਫੋਰਮੇਸ਼ਨ ਹੈ, ਇਹ PSB ਦੀ ਬੁੱਕ ਦੇ ਵਿੱਚ ਹੈ, ਠੀਕ ਹੈ। ਇਹਨੂੰ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਠੀਕ ਹੈ। ਬਹੁਤ ਛੋਟਾ ਜਿਹਾ ਚੈਪਟਰ ਸੀ, ਲੇਕਿਨ ਇੰਪੋਰਟੈਂਟ ਸੀ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ, ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ। ਟੈਲੀਗ੍ਰਾਮ ਗਰੁੱਪ ਨਾਲ ਵੀ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਵੀਡੀਓ ਹੈਲਪਫੁਲ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਪੂਰਾ PDF Telegram group ਦੇ ਵਿੱਚ ਅਵੇਲੇਬਲ ਹੋ ਜਾਏਗਾ, ਤੁਸੀਂ ਉੱਥੇ ਜਾ ਕੇ ਜਿਹੜਾ ਡਾਊਨਲੋਡ ਕਰਕੇ ਆਪਣੇ ਨੋਟਸ ਬਣਾ ਸਕਦੇ ਹੋ ਅਤੇ ਨੋਟਸ ਜ਼ਰੂਰ ਬਣਾਓ, ਠੀਕ ਹੈ। ਇਸ ਦੇ ਨਾਲ ਆਪਣਾ ਪੰਜਾਬੀ ਸਾਹਿਤ ਕੰਪਲੀਟ ਹੋ ਗਿਆ। ਮੈਂ ਉਮੀਦ ਕਰ ਰਹੀ ਹਾਂ ਵੀ ਜਿਹੜੀ ਜਿਹੜੀਆਂ ਕਲਾਸਾਂ ਆਪਣੇ ਲਗਾਈਆਂ ਨੇ, ਉਹ ਸਾਰੀਆਂ ਤੁਸੀਂ ਕਾਪੀ 'ਤੇ ਜ਼ਰੂਰ ਨੋਟ ਕੀਤੀਆਂ ਹੋਣਗੀਆਂ। ਦੇਖੋ, ਇਹਦੇ ਵਿੱਚ ਫਾਇਦਾ ਤੁਹਾਡਾ ਹੋਊਗਾ, ਤੁਹਾਨੂੰ ਬਾਰ-ਬਾਰ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ, ਬਾਰ-ਬਾਰ ਤੁਹਾਨੂੰ ਕਿਤਾਬਾਂ ਦੇਖਣ ਦੀ ਲੋੜ ਨਹੀਂ ਪੈਣੀ। ਇੱਕ ਜਗ੍ਹਾ ਆਪਣੇ ਨੋਟਸ ਬਣਾਓ, ਹੈਡਿੰਗ ਲਿਖ ਕੇ ਗੁਰੂ ਅਮਰਦਾਸ ਜੀ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੀ ਜੀਵਨੀ, ਠੀਕ ਹੈ, ਜੋ ਵੀ ਹੈਗਾ ਏ, ਕੁਲਵੰਤ ਸਿੰਘ ਵਿਰਕ ਦੀਆਂ ਰਚਨਾਵਾਂ, ਕਹਾਣੀਆਂ, ਸਾਰਾ ਇੱਦਾਂ। ਤਾਂ ਨੋਟਸ ਬਣਾ ਲਓ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਰਿਵਾਈਜ਼ ਕਰੋ, ਠੀਕ ਹੈ। ਕਾਪੀ 'ਤੇ ਲਿਖਿਆ ਵਾ ਵੀ ਨਹੀਂ ਸਰਨਾ ਹੈਗਾ, ਦਿਮਾਗ ਦੇ ਵਿੱਚ ਹੋਣਾ ਚਾਹੀਦਾ ਏ। ਡੇਲੀ ਸਵੇਰੇ ਉੱਠ ਕੇ ਘੰਟਾ 2 ਘੰਟਾ ਇਹਨਾਂ ਚੀਜ਼ਾਂ ਨੂੰ ਰਿਵਾਈਜ਼ ਕਰੋ, ਦਿਮਾਗ ਦੇ ਵਿੱਚ ਹਮੇਸ਼ਾ ਦੇ ਲਈ ਜਿਹੜੀਆਂ ਚੀਜ਼ਾਂ ਨੇ ਫਿਕਸ ਹੋ ਜਾਣਗੀਆਂ। ਕਲੀਅਰ ਹੈ? ਤਾਂ ਇਸ ਕਰਕੇ ਰਿਵੀਜ਼ਨ ਜ਼ਰੂਰ ਕਰਿਆ ਕਰੋ। ਬਾਕੀ ਅੱਜ ਆਪਣਾ ਸਾਰਾ ਪੰਜਾਬੀ ਸਾਹਿਤ ਜਿਹੜਾ ਕੰਪਲੀਟ ਹੋ ਚੁੱਕਿਆ ਹੈ ਜੀ, ਸਾਰਾ ਪੰਜਾਬੀ ਸਾਹਿਤ ਆਪਣਾ ਕਵਰ ਹੈ, ਠੀਕ ਹੈ। ਕਲਾਸਿਸ ਬਾਏ ਕਲਾਸਿਸ ਜਿਹੜੇ ਨੇ ਸਾਰੇ ਚੈਪਟਰ ਖਤਮ ਕੀਤੇ ਗਏ ਨੇ। ਹੁਣ ਆਪਾਂ ਵਿਆਕਰਨ ਵਾਲਾ ਜਿਹੜਾ ਚੈਪਟਰ ਹੈ, ਉਸ ਦੇ ਵਿੱਚ ਪੰਜਾਬੀ ਅਤੇ ਉਪਭਾਸ਼ਾ ਆਪਾਂ ਸਾਰਾ ਕਰ ਚੁੱਕੇ ਹਾਂ। ਜਿਹੜੀ ਹੁਣ ਵੀਡੀਓ ਆਏਗੀ, ਉਹ ਆਏਗੀ ਜੀ ਲਿਪੀ ਅਤੇ ਗੁਰਮੁਖੀ ਲਿਪੀ 'ਤੇ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਗੁਰਮੁਖੀ ਲਿਪੀ ਦਾ ਨਿਕਾਸ, ਵਿਕਾਸ, ਕਿੱਥੋਂ ਪੈਦਾ ਹੋਈ, ਕੀ ਇਤਿਹਾਸ ਰਿਹਾ, ਕਿਹੜੇ ਕਿਹੜੇ ਇਸਦੇ ਪਛਾਣ ਚਿੰਨ੍ਹ ਨੇ, ਸਾਰੀਆਂ ਚੀਜ਼ਾਂ A ਤੋਂ ਲੈ ਕੇ Z ਤੱਕ ਗੁਰਮੁਖੀ ਲਿਪੀ ਬਾਰੇ ਆਪਾਂ ਜਿਹੜਾ ਗੁਰਮੁਖੀ ਲਿਪੀ ਦੀ ਵੀਡੀਓ ਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਤਾਂ ਇਹ I hope ਤੁਹਾਡੇ ਲਈ ਜਿਹੜੀ ਇਹ ਵੀਡੀਓ ਹੈਲਪਫੁਲ ਰਹੀ ਹੋਵੇਗੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.